ਜ਼ਿਲ੍ਹਾ ਗੁਰਦਾਸਪੁਰ ਦੇ ਅਕਾਲੀ ਦਲ ਦੇ ਡੈਲੀਗੇਟਾਂ ਦੀ ਧਾਰੀਵਾਲ ਗੁਰਦੁਆਰਾ ਬੁਰਜ ਸਾਹਿਬ ਵਿਖੇ ਹੋਈ ਅਹਿਮ ਮੀਟਿੰਗ। ਅਕਾਲੀ ਦਲ ਦੇ ਅਬਜ਼ਰਵਰ ਅਤੇ ਕੋਆਰਡੀਨੇਟਰ ਹੀਰਾ ਸਿੰਘ ਗਾਬੜੀਆ ਨੇ ਕੀਤੀ ਸ਼ਿਰਕਤ। ਕਿਹਾ, ਆਪਸੀ ਮਤਭੇਦ ਭੁਲਾ ਕੇ ਅਕਾਲੀ ਦਲ ਇੱਕ ਮੰਚ ਤੇ ਹੋਏ ਇਕੱਠਾ। ਸੁਖਬੀਰ ਬਾਦਲ ਹੀ ਤੈਅ ਕਰਨਗੇ ਕਿ ਕੌਣ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦਾ ਨਵਾਂ ਪ੍ਰਧਾਨ। ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟਾਂ ਦੀ ਅਹਿਮ ਮੀਟਿੰਗ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਵਿਖੇ ਗੁਰਦਾਸਪੁਰ ਦੇ ਅਬਜ਼ਰਵਰ ਹੀਰਾ ਸਿੰਘ ਗਾਬੜੀਆ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੀ ਖਾਸ ਗੱਲ ਰਹੀ ਕਿ ਮੀਟਿੰਗ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਸਮੂਹ ਹਲਕਾ ਇੰਚਾਰਜ ਅਤੇ ਸੀਨੀਅਰ ਆਗੂ ਗੁਰਬਚਨ ਸਿੰਘ ਬੱਬੇਹਾਲੀ, ਸੁੱਚਾ ਸਿੰਘ ਲੰਗਾਹ, ਲਖਬੀਰ ਸਿੰਘ ਲੋਧੀ ਨੰਗਲ, ਗੁਰਇਕਬਾਲ ਸਿੰਘ ਮਾਹਲ, ਰਮਨਦੀਪ ਸਿੰਘ ਸੰਧੂ, ਨਰੇਸ਼ ਮਹਾਜਨ, ਕਮਲਜੀਤ ਚਾਵਲਾ ਅਤੇ ਹੋਰ ਵੀ ਸੀਨੀਅਰ ਅਕਾਲੀ ਆਗੂ ਆਪਸੀ ਮਤਭੇਦ ਭੁਲਾ ਕੇ ਇੱਕ ਮੰਚ ਤੇ ਇਕੱਠੇ ਦਿਖਾਈ ਦਿੱਤੇ। ਮੀਟਿੰਗ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਪਹੁੰਚੇ ਸਮੂਹ ਸੀਨੀਅਰ ਅਕਾਲੀ ਆਗੂਆਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਦੀ ਚੋਣ ਦੇ ਅਧਿਕਾਰ ਸੁਖਬੀਰ ਸਿੰਘ ਬਾਦਲ ਨੂੰ ਦਿੱਤੇ। ਨਾਲ ਹੀ ਉਹਨਾਂ ਹੁੰਗਾਰਾ ਮਾਰਿਆ ਕਿ ਸੁਖਬੀਰ ਸਿੰਘ ਬਾਦਲ ਦੇ ਜ਼ਿਲ੍ਹਾ ਪ੍ਰਧਾਨ ਬਾਰੇ ਫੈਸਲੇ ਦਾ ਹਰ ਕੋਈ ਸਤਿਕਾਰ ਕਰੇਗਾ ਅਤੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਇਕਮੁੱਠ ਹੋ ਕੇ ਪੂਰੀ ਤਾਕਤ ਲਾਵੇਗਾ।
ਜ਼ਿਲ੍ਹਾ ਗੁਰਦਾਸਪੁਰ ਨੇ ਸ਼ੁਰੂਆਤ ਕੀਤੀ ਆ। ਸਾਰਿਆਂ ਨੇ ਆਪਣੇ ਦਿਲਾਂ ਦੀ ਏਕਤਾ, ਸਿਰਾਂ ਦੀ ਏਕਤਾ ਕਰਕੇ ਬਹੁਤ ਵੱਡਾ ਸਾਰਾ ਵਰਕਰਾਂ ਦਾ ਇਕੱਠ ਜਿਹੜਾ ਠਾਠਾਂ ਮਾਰਦਾ ਇੱਕ ਸਮੁੰਦਰ ਸੀਗਾ, ਜਿਹਦੇ ਵਿੱਚ ਸਾਰੇ ਅਧਿਕਾਰ ਜਿਹੜੇ ਨੇ ਉਹ ਜ਼ਿਲ੍ਹਾ ਪ੍ਰਧਾਨਗੀ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿੱਤੇ ਆ। ਔਰ ਇੱਥੋਂ ਇਹ ਪਤਾ ਲੱਗਦਾ ਕਿ ਲੋਕ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸ਼ਕਤੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ। ਹੁਣ ਅਸੀਂ ਇਹ ਵੰਗਾਰ ਕੇ ਕਹਿ ਸਕਦੇ ਹਾਂ ਕਿ ਜ਼ਿਲ੍ਹਾ ਗੁਰਦਾਸਪੁਰ ਵਾਲੇ ਕਿ ਕੋਈ ਵੀ ਵੱਡੀ ਤੋਂ ਵੱਡੀ ਸ਼ਕਤੀ ਜਿਹੜੀ ਆ ਜਾਵੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅੱਗੇ ਟਿਕ ਨਹੀਂ ਸਕੂਗੀ। ਉਹਨਾਂ ਨੂੰ ਅਪੀਲ ਹੀ ਕਰ ਸਕਦੇ ਹਾਂ ਕਿ ਆਓ ਮੁੜ ਕੇ ਆਪਣੇ ਪੰਥਕ ਕਾਰ ਦੇ ਵਿੱਚ ਸ਼ਾਮਲ ਹੋਵੋ, ਇਹ ਵੱਡਾ ਕਾਫਲਾ ਬਣਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀ ਨੂੰ ਮਜ਼ਬੂਤ ਕਰਕੇ ਆਉਣ ਵਾਲੇ ਜਿਹੜੀ 27 ਤਰੀਕ ਆ ਜਾਂ 2027 ਨੂੰ ਆਪਣੀ ਸਰਕਾਰ ਬਣਾਈਏ। ਜਿਹੜੇ ਆ ਟੋਪੀਆਂ ਵਾਲੇ ਦੂਜੇ ਬਾਹਰੋਂ ਆਣ ਕੇ ਧਾੜਵੀ ਇੱਥੇ ਕਬਜ਼ਾ ਕਰੀ ਬੈਠੇ ਆ, ਇਹਨਾਂ ਤੋਂ ਕਬਜ਼ਾ ਛੁਡਾਈਏ। ਇਹ ਵੀ ਇੱਕ ਸੇਵਾ ਆ। ਜਿਵੇਂ ਬਾਰਡਰ ਦੇ ਉੱਤੇ ਆਪਾਂ ਲੜਦੇ ਆ ਜਰਨੈਲ ਬਣ ਕੇ, ਇੱਥੇ ਵੀ ਵੱਡੀ ਲੜਾਈ ਦੀ ਲੋੜ ਆ ਕਿ ਆਪਾਂ ਜਰਨੈਲ ਬਣ ਕੇ, ਬ੍ਰਿਗੇਡੀਅਰ ਬਣ ਕੇ ਇਹਨਾਂ ਤਾਕਤਾਂ ਨੂੰ ਪਛਾੜੀਏ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈਏ।
ਕਿ ਅੱਜ ਜੋ ਫੈਸਲਾ ਲਿਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਸਾਹਿਬਾਨਾਂ ਦਾ, ਉਹ ਇੱਕ ਫੈਸਲਾ ਇਤਿਹਾਸਕ ਫੈਸਲਾ ਹੈ। ਲੋਕ ਬੜੀ ਤੇਜ਼ੀ ਨਾਲ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆ ਜਿਹੜਾ 27 ਆਉਣ ਵਾਲਾ ਵਾ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ ਔਰ ਇੱਕ ਦੂਜੇ ਤੋਂ ਅੱਗੇ ਹੋ ਹੋ ਕੇ ਜਿਹੜੇ ਵਰਕਰ ਨੇ ਉਹ ਪੈਂਡਾ ਜਿਹੜਾ ਮੁਕਾ ਰਹੇ ਨੇ ਤੇ 19 ਆਪਣੇ 27 ਦੇ ਵਿੱਚ ਸਰਕਾਰ ਜਿਹੜੀ ਅਕਾਲੀ ਦਲ ਦੀ ਬਣੂਗੀ। ਇਹ ਆਪਣੇ ਭਰਾ ਨੇ, ਆਪਣੇ ਘਰ ਵਿੱਚ ਆ ਜਾਣ ਵਾਪਸ, ਚੰਗੀ ਤਰ੍ਹਾਂ ਇੱਜ਼ਤ ਮਾਣ ਇੱਥੇ ਹੀ ਇਹਨਾਂ ਦਾ, ਬਾਕੀ ਇਹਨਾਂ ਦਾ ਇੱਜ਼ਤ ਮਾਣ ਨਹੀਂਗਾ ਰਹਿਣਾ। ਬਗਾਨੇ ਘਰ ਵਿੱਚ ਕੀ ਇੱਜ਼ਤ ਮਾਣ ਹੁੰਦਾ ਵਾ? ਜੀ ਕਰੇ ਕੋਈ ਰੋਟੀ ਖਵਾਏ, ਜੀ ਕਰੇ ਨਾ ਖਵਾਏ। ਇਹਨਾਂ ਦਾ ਸਤਿਕਾਰ ਮਾਣ ਸ਼੍ਰੋਮਣੀ ਅਕਾਲੀ ਦਲ ਵਿੱਚ ਹੀ ਹੋਣਾ ਵਾ ਔਰ ਜਿਹੜੇ ਲੋਕ ਆਪਣੀ ਜ਼ਬਾਨ ਤੇ ਕੰਟਰੋਲ ਕਰਕੇ ਅਕਾਲੀ ਦਲ ਦੇ ਖਿਲਾਫ ਨਹੀਂ ਬੋਲਦੇ, ਉਹਨਾਂ ਦਾ ਇੱਜ਼ਤ ਮਾਣ ਉਸੇ ਤਰ੍ਹਾਂ ਹੀ ਬਹਾਲ ਹੋਏਗਾ। ਹਾਂ, ਬਿਲਕੁਲ, ਪ੍ਰਧਾਨ ਦਾ ਫੈਸਲਾ ਜਿਹੜਾ ਵਾ, ਰੱਬ ਤੋਂ ਬਾਅਦ ਸਾਡੇ ਲਈ ਪ੍ਰਧਾਨ ਦਾ ਫੈਸਲਾ ਹੋਵੇਗਾ।
ਜੀ, ਅੱਜ ਆਪਣੇ ਹਲਕੇ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ 'ਚ ਖਲੋਤੇ ਹਾਂ। ਸਮੁੱਚੇ ਜ਼ਿਲ੍ਹੇ ਦਾ ਜਿਨ੍ਹਾਂ ਨੇ ਇੱਕ ਮਿਸਾਲ ਪੇਸ਼ ਕੀਤੀ ਹੈ ਗਾਬੜੀਆ ਸਾਹਿਬ ਦੇ ਸਾਹਮਣੇ ਕਿ ਪੰਜਾਬ ਤੋਂ ਜੇ ਵੱਧ ਜੇ ਸਮੁੱਚਾ ਕੋਈ ਜ਼ਿਲ੍ਹਾ ਅਕਾਲੀ ਦਲ ਨੂੰ ਚਾਹੁੰਦਾ ਤੇ ਉਹ ਗੁਰਦਾਸਪੁਰ ਹੈ। ਸਾਰਿਆਂ ਦਾ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਇਆ ਗਾਬੜੀਆ ਸਾਹਿਬ ਨੂੰ ਕਿ ਸਮੁੱਚਾ ਜ਼ਿਲ੍ਹਾ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ, ਉਹ ਜੋ ਵੀ ਹੁਕਮ ਦੇਣਗੇ ਸਿਰ ਮੱਥੇ ਪ੍ਰਵਾਨ।